ਆਸਾ ਮਹੱਲਾ ਪੰਜਵਾ। ਗੋਬਿੰਦ ਗੁਣੀ ਨਿਧਾਨ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਸੱਚੇ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਮ ਪਵਿੱਤਰ ਉਪਦੇਸ਼ ਸਿੱਖਾਂ ਦੀ ਕਲਿਆਣ ਕਰਨ ਵਾਸਤੇ ਵਾਹਿਗੁਰੂ ਦੇ ਗੁਣਾਨੁਵਾਦ ਕਥਨ ਕਰਦੇ ਹਨ। ਸੰਗਤ ਨਾਲ ਮਿਲ ਕੇ ਕਹਿੰਦੇ ਹਨ ਕਿ ਵਾਹਿਗੁਰੂ ਦੇ ਪਵਿੱਤਰ ਵਿਚਾਰ ਨੂੰ ਕਰੀਏ। ਸੋ ਅੰਮ੍ਰਿਤ ਰੂਪ ਸ਼ਬਦ 11ਵਾਂ ਉਚਾਰਦੇ ਹਨ ਕਾਫੀਆਂ ਵਿੱਚੋਂ।
ਆਸਾ ਮਹੱਲਾ ਪੰਜਵਾ। ਗੋਬਿੰਦ ਗੁਣੀ ਨਿਧਾਨ।
ਹੇ ਭਾਈ ਗੋਬਿੰਦ ਜੋ ਪਰਮੇਸ਼ਰ ਪ੍ਰਿਥਵੀ ਰੱਖਿਆ ਕਰਨ ਵਾਲਾ ਹੈ, ਉਹ ਸਾਰਿਆਂ ਗੁਣਾਂ ਦਾ ਖਜ਼ਾਨਾ ਹੈ।
ਗੁਰਮੁਖ ਜਾਣੀਐ,
ਇਸ ਗੱਲ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਜਾਣਿਆ ਜਾ ਸਕਦਾ ਹੈ, ਆਪੋ ਨਹੀਂ ਸਮਝ ਪੈਂਦੀ।
ਹੋਏ ਕਿਰਪਾਲ ਦਇਆਲ।
ਜੋ ਮੇਰਾ ਵਾਹਿਗੁਰੂ ਜੋ ਕਿਰਪਾ ਕਰਨ ਵਾਲਾ ਹੈ, ਸਦਾ ਕਿਰਪਾਲੂ ਜਿਹਦਾ ਸੁਭਾਅ ਹੈ, ਜੇ ਉਹ ਦਿਆਲੂ ਹੋਵੇ ਤਾਂ ਹਰੀ ਦੇ ਆਨੰਦ ਨੂੰ ਜਿਵੇਂ ਪਿੱਛੇ ਵੀ ਕਿਰਪਾਲਤਾ ਕਰਦਾ ਸੀ, ਹੁਣ ਵੀ ਦਿਆਲੂ ਹੋਵੇ ਤਾਂ ਹਰੀ ਦੇ ਆਨੰਦ ਨੂੰ ਮਾਣਿਆ ਕਰੀਏ।
ਹਰ ਰੰਗ ਮਾਣੀਐ, ਆਵਹੁ ਸੰਤ ਮਿਲਾਹ।
ਆਓ ਇਹ ਸੰਤ ਨੂੰ ਮਿਲਣਾ ਕਰੀਏ ਆਪਾਂ
ਹਰ ਕਥਾ ਕਹਾਣੀਆਂ।
ਮਿਲ ਕਰਕੇ ਹਰੀ ਦੀਆਂ ਸਰੂਪ ਲੱਖਣਾਂ ਵਾਲੀਆਂ ਅਤੇ ਤਟਸਥੀ ਲੱਖਣਾਂ ਦੁਆਰਾ ਕਥਾ ਕਹਾਣੀਆਂ ਦੇ ਤਾਈਂ ਕਥਨ ਕਰੀਏ।
ਅਨਦਿਨ ਸਿਮਰਹਿ ਨਾਮ,
ਕਥਾ ਉਹ ਆ ਜਿਹਦੇ ਵਿੱਚ ਸਰੂਪ ਦੇ ਲੱਖਣ ਹੋਣ ਅਤੇ ਜਿਵੇਂ ਜਗਤ ਦੀ ਉਧਾਰ ਕੀਤਾ ਹੈ, ਕਰਤਾ ਆਦਿਕ ਨਾਮ ਤਟਸਥੀ ਲੱਖਣ ਹੈ। ਜਦੋਂ ਜਗਤ ਰਚਦਾ ਉਦੋਂ ਕਰਤਾ ਨਾਮ ਹੁੰਦਾ, ਜਦੋਂ ਜਗਤ ਨਹੀਂ ਰਚਦਾ ਉਦੋਂ ਕਰਤਾ ਨਾਮ ਨਹੀਂ ਹੈ। ਇਹ ਹੈ ਤਟਸਥੀ ਲੱਖਣ ਜਿਹੜੇ ਕਦੇ ਹੋਣ ਕਦੇ ਨਾ ਹੋਣ, ਜੋ ਸਦਾ ਉਸ ਵਿੱਚ ਵਰਤਣ ਆਦਿ ਸੱਚ ਜੁਗਾਦਿ ਸੱਚ ਰੂਪ, ਇਹ ਸਰੂਪ ਲੱਖਣ ਹਨਗੇ। ਸੋ ਐਸੀਆਂ ਹਰੀ ਦੀਆਂ ਕਥਾ ਜਿਹੜੀਆਂ ਹਨਗੀਆਂ, ਨਿਰਗੁਣ ਸਰੂਪ ਦੀਆਂ ਨਿਰਗੁਣ ਕਥਾ ਕਥਾ ਹੈ ਹਰ ਕੀ। ਇਹ ਕਹਾਣੀਆਂ ਜਿਵੇਂ ਸਰਗੁਣ ਸਰੂਪ ਧਾਰ ਕੇ ਜੀਆਂ ਨੂੰ ਕਲਿਆਣ ਕੀਤਾ, ਜਿਵੇਂ ਜੀਆਂ ਦਾ ਭਲਾ ਕੀਤਾ, ਜਿਵੇਂ ਗੁਰੂ ਨਾਨਕ ਜੀ ਨੇ ਨਵਾਂ ਖੰਡਾਂ 'ਚ ਸੱਤਾਂ ਦੀਪਾਂ 'ਚ ਵਿਚਰ ਕੇ ਅੰਮ੍ਰਿਤ ਨਾਮ ਦੀ ਬਖਸ਼ਿਸ਼ ਕੀਤੀ, ਉਹ ਕਹਾਣੀਆਂ ਹਨਗੀਆਂ। ਸੋ ਆਓ ਸੰਤ ਜਨੋ ਮਿਲੋ, ਅਕਾਲ ਪੁਰਖ ਦੀਆਂ ਨਿਰਗੁਣ ਸਰੂਪ ਦੀਆਂ ਕਥਾ ਤੇ ਸਰਗੁਣ ਸਰੂਪ ਦੀਆਂ ਕਹਾਣੀਆਂ ਕਥਨ ਕਰੀਏ।
ਅਨਦਿਨ ਸਿਮਰਹਿ ਨਾਮ।
ਰਾਤ ਦਿਨ ਪਰਮੇਸ਼ਰ ਨਾਮ ਦਾ Simran ਕਰੀਏ।
ਤਜ ਲਾਜ ਲੋਕਾਣੀਆਂ।
ਨਾਮ ਸਿਮਰਦਿਆਂ ਨੂੰ ਲੋਕ ਕਹਿਣਗੇ ਕਿ ਵਿਹਲੇ ਹੋ ਗਏ ਹਨ, ਇਹ ਲੋਕਾਂ ਦੀਆਂ ਲਾਜਾਂ ਸਾਰੀਆਂ ਨੂੰ ਛੱਡ ਕਰਕੇ।
ਰਹਾਉ। ਜਪ ਜਪ ਜੀਵਾ ਨਾਮ,
ਸੱਚੇ ਪਾਤਸ਼ਾਹ ਦੇ ਨਾਮ ਦੇ ਜਾਪ ਨੂੰ ਜਪ ਜਪ ਕੇ ਜਿਉਂਦੇ ਹੋਈਏ।
ਹੋਵੈ ਆਨੰਦ ਘਣਾ।
ਇਸ ਪ੍ਰਕਾਰ ਘਣਾ ਆਨੰਦ ਜੋ ਇੱਕ ਰਸ ਆਨੰਦ ਪਰਮੇਸ਼ਰ ਦਾ ਪ੍ਰਾਪਤ ਹੋਵੇਗਾ।
ਮਿਥਿਆ ਮੋਹ ਸੰਸਾਰ,
ਇਹ ਜਿਹੜਾ ਸੰਸਾਰ ਦਾ ਮੋਹ ਹੈ, ਮਿਥਿਆ ਹੋਇਆ ਹੀ ਪ੍ਰਤੀਤ ਹੋ ਰਿਹਾ ਹੈ।
ਝੂਠਾ ਵਿਣਸਣਾ।
ਇਹ ਸਾਰਾ ਸੰਸਾਰ ਝੂਠਾ ਹੈ, ਅੰਤ ਨੂੰ ਨਾਸ ਹੋ ਜਾਣਾ ਹੈ।
ਚਰਨ ਕਮਲ ਸੰਗ ਨੇਹੁ,
ਵਾਹਿਗੁਰੂ ਦੇ ਚਰਨਾਂ ਕਮਲਾਂ ਦੇ ਨਾਲ ਪ੍ਰੇਮ ਜਿਹੜਾ ਹੈ, ਕਿਸੇ ਕਿਸੇ ਬਿਰਲੇ ਨੂੰ ਭਾਈ ਲਾਉਣਾ ਕੀਤਾ ਹੈ ਕਰੋੜਾਂ ਵਿੱਚੋਂ।
ਕਿਨੈ ਵਿਰਲੇ ਲਾਇਆ। ਧੰਨ ਸੁਹਾਵਾ ਮੁਖ,
ਧੰਨ ਉਹਨਾਂ ਦਾ ਸੋਭਨੀਕ ਮੁਖਾਰ ਬਿੰਦ ਹੈ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਕਾਰ ਬਿਰਤੀ ਕਰਕੇ ਧਿਆਉਣਾ ਕੀਤਾ ਹੈ।
ਜਿਨ ਹਰ ਧਿਆਇਆ। ਜਨਮ ਮਰਨ ਦੁਖ ਕਾਲ,
ਜਿਹੜਾ ਜਨਮ ਦਾ ਤੇ ਮਰਨ ਦਾ ਦੁੱਖ ਹੈ ਅਤੇ ਕਾਲ ਦਾ ਦੁੱਖ ਹੈ, ਦੁਰ ਤੇ ਖਾਦਕ ਪੈ ਜਾਣੇ, ਕਿ ਜਨਮ ਦਾ ਵੀ ਦੁੱਖ, ਮਰਨ ਦਾ ਵੀ, ਕਾਲ ਦਾ ਦੁੱਖ ਜਿਹੜਾ ਹੈ,
ਸਿਮਰਤ ਮਿਟ ਜਾਵਈ।
ਇਹ ਸਾਰਿਆਂ ਸਮਿਆਂ ਦਾ ਦੁੱਖ ਜਿਹੜਾ ਮਹਾਰਾਜ ਦਾ ਭਜਨ ਕਰਨੇ ਕਰਕੇ ਮਿਟ ਜਾਏਗਾ।
ਨਾਨਕ ਕੈ ਸੁਖ ਸੋਏ,
ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਤਾਂ ਉਹ ਸੁੱਖ ਸਮਝਿਆ ਹੈ ਜੋ ਵਾਹਿਗੁਰੂ ਨੂੰ ਚੰਗਾ ਲੱਗਦਾ, ਪ੍ਰਸੰਨ ਹੋ ਕੇ ਸਾਹਿਬ ਕਹਿੰਦੇ ਤੇਰਾ ਕੀਆ ਮੀਠਾ ਲਾਗੈ।
ਜੋ ਪ੍ਰਭ ਭਾਵਈ। ਆਸਾ ਮਹੱਲਾ ਪੰਜਵਾ। ਆਵਹੁ ਮੀਤ ਇਕੱਤਰ ਹੋਏ,
ਆਵੋ ਹੇ ਸੱਜਣ ਜਨੋ, ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ, ਜਿਸ ਵਕਤ ਸ੍ਰੀ ਅੰਮ੍ਰਿਤਸਰ ਸਾਹਿਬ ਰਚਿਆ ਹੈ, ਹਰਿਮੰਦਰ ਸਾਹਿਬ ਵਿੱਚ ਬੈਠ ਕੇ ਮਹਾਰਾਜ ਸਾਹਿਬ ਮਹਿਮਾ ਕਰ ਰਹੇ ਹਨ।
ਆਵਹੁ ਮੀਤ ਇਕੱਤਰ ਹੋਏ।
ਆਓ ਭਾਈ ਮਿੱਤਰ, ਭਾਈ ਬੁੱਢਾ ਸਾਹਿਬ ਆਦਿਕ ਗੁਰਮੁਖ ਸਿੱਖੋ, ਭਾਈ ਸਾਲੋ ਆਦਿਕ ਬ੍ਰਹਮ ਗਿਆਨੀ ਗੁਰ ਸਿੱਖੋ, ਆਓ ਆਪਾਂ ਇਕੱਤਰ ਹੋ ਕਰਕੇ ਇਕੱਠੇ ਹੋ ਕੇ
ਰਸ ਕਸ ਸਭ ਭੁੰਚੈ,
ਰਸ ਜੋ ਪ੍ਰੇਮਮਈ ਬਚਨ ਹਨ ਮਹਾਰਾਜ ਸਾਹਿਬ ਦੇ, ਉਹਨਾਂ ਦੀ ਵਿਚਾਰ ਕਰੀਏ। ਕਸ ਜੋ ਪਰਮੇਸ਼ਰ ਦੀ ਖਿੱਚ ਕਰਨ ਵਾਲੇ ਹਨ, ਚਿੱਤ ਦੇ ਅੰਦਰ ਤਤ ਗਿਆਨ ਦੇ ਦੇਣ ਵਾਲੇ ਬਚਨ ਹਨ, ਉਹਨਾਂ ਨੂੰ ਭੋਗਣਾ ਕਰੀਏ, ਮੰਨਣਾ ਕਰੀਏ। ਰਸ ਪ੍ਰੇਮ ਦੇ ਨਾਲ ਜੋ ਜਸ ਕਰਨਾ ਹੈ ਤੇ ਕਸ ਖਿੱਚ ਕਰਕੇ ਮਨ ਲਿਵਲੀਨ ਹੋ ਜਾਣਾ ਜਿਹੜਾ ਉਸ ਵਿੱਚ, ਇਉਂ ਸਾਰਿਆਂ ਰਸਾਂ ਤੇ ਕਸਾਂ ਦਾ ਇਹ ਭੋਗਣਾ ਕਰੀਏ ਜੋ ਇਕੱਤਰ ਹੋ ਕੇ ਪਰਮੇਸ਼ਰ ਦਾ ਸਭ ਰਸ ਮਿੱਠੇ ਮੰਨਿਆ। ਜੋ ਮੰਨਣ ਕਰਨਾ ਇਹ ਮਿੱਠੇ ਸਾਰੇ ਰਸ ਹੈ। ਸੁਣਿਆ ਸਾਲੂਣੇ, ਜਿਹੜਾ ਸਰਵਣ ਕਰਨਾ ਸਲੂਣੇ ਹਨਗੇ। ਖਟ ਤੁਲਸੀ ਮੁਖ ਬੋਲਣਾ, ਖਟ ਮਿੱਠੇ ਜਿਹੜਾ ਮੁਖੋਂ ਪਰਮੇਸ਼ਰ ਦਾ ਜਸ ਕਰਨਾ ਹੈ। ਮਾਰਨ ਨਾਦ ਕੀਏ, ਜੋ ਸ਼ਬਦਾਂ ਦਾ ਉਚਾਰਨ ਕਰਨਾ ਇਹ ਮਸਾਲੇਦਾਰ ਹਨਗੇ, ਜਿਵੇਂ ਪਾਪੜ ਆਦਿਕ ਹੁੰਦੇ ਹੈ। ਇਸ ਪ੍ਰਕਾਰ ਸਾਰੇ ਪ੍ਰੇਮ ਦੇ ਨਾਲ ਉਸ ਵਾਹਿਗੁਰੂ ਦੇ ਜਿਹੜੇ ਰਸ ਹਨ, ਪ੍ਰੇਮ ਦੇ ਨਾਲ ਉਹਦਾ ਭਿੱਜ ਜਾਣਾ ਚਾਹੀਦਾ। ਜਾ ਸਰਦੋ ਰੰਗ ਜਰਦੋ ਨੈਣ ਤਰ, ਕਿਉਂ ਸਾਰੇ ਕਸ ਖਿੱਚ ਦੇ ਨਾਲ ਪਰਮੇਸ਼ਰ ਦੇ ਨਾਲ ਸਾਰੇ ਆਤਮ ਆਨੰਦ ਰਸ ਨੂੰ ਆਪਾਂ ਭੋਗਣਾ ਕਰੀਏ।
ਅੰਮ੍ਰਿਤ ਨਾਮ ਹਰ ਹਰ ਜਪਹਿ,
ਅਮਲ ਕਰਨ ਵਾਲਾ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਾਪ ਕਰੀਏ।
ਮਿਲ ਪਾਪਾ ਮੁੰਚਹਿ।
ਮਿਲ ਕੇ ਜਦੋਂ ਜਪਾਂਗੇ, ਜਿੰਨੇ ਪਾਪ ਆ ਸਾਰੇ ਨੂੰ ਮੁੰਚਿਤ ਕਰਾਂਗੇ, ਕੱਟਣਾ ਕਰਾਂਗੇ।
ਤਤ ਵਿਚਾਰ ਹੋ,
ਮੁੰਚਨ ਨਾਲ ਛੁੱਟਣ ਦਾ ਪਾਪਾਂ ਤੋਂ ਮਿਲ ਕੇ ਛੁੱਟ ਜਾਵਾਂਗੇ।
ਤਤ ਵਿਚਾਰ ਹੋ ਸੰਤ ਜਨ ਹੋ,
ਹੇ ਸੰਤ ਮਹਾਤਮਾ ਜਨੋ, ਇਹ ਸਿਧਾਂਤ ਦਾ ਵਿਚਾਰ ਕਰੋ।
ਤਾਤੇ ਬਿਘਨ ਨਾ ਲਾਗੈ।
ਉਹ ਸਰੂਪ ਜੋ ਤਤ ਸਰੂਪ ਅਸਲੀ ਸਰੂਪ ਆ, ਉਹਦੀ ਵਿਚਾਰ ਕਰੋ। ਇਸ ਕਰਕੇ ਕੋਈ ਵਿਘਨ ਨਹੀਂ ਲੱਗ ਸਕੇਗਾ।
ਖੀਨ ਭਏ ਸਭ ਤਸਕਰਾ,
ਚੋਰ ਜਿਹੜੇ ਕਾਮ ਕ੍ਰੋਧ ਆਦਿਕ ਸਾਰੇ ਉਹਨਾਂ ਦੇ ਖੀਨ ਨਾਸ ਹੋ ਗਏ ਹਨ।
ਗੁਰਮੁਖ ਜਨ ਜਾਗੈ।
ਇਹ ਗੁਰਮੁਖ ਜਿਹੜੇ ਹਨ, ਗੁਰਾਂ ਦੁਆਰਾ ਗੁਰਮੁਖ ਭਗਤ ਜਨ, ਉਹਨਾਂ ਦਾ ਮਨ ਗਿਆਨ ਅਵਸਥਾ ਜਾਗ ਪੈਂਦਾ ਹੈ।
ਰਹਾਉ ਬੁੱਧ ਗਰੀਬੀ ਖਰਚ ਲੈ ਹੋ,
ਅਕਲ ਤਾਂ ਗੁਰਸਿੱਖ ਦੀ ਉੱਚੀ ਹੋਣੀ ਚਾਹੀਦੀ ਹੈ, ਪਰ ਬੁੱਧੀ ਵਿੱਚ ਹੰਕਾਰ ਨਹੀਂ ਹੋਣਾ ਚਾਹੀਦਾ। ਬੁੱਧੀ ਅਕਲ ਦੇ ਸਹਿਤ ਹੋ ਕੇ ਫਿਰ ਗਰੀਬੀ ਖਰਚ, ਗਰੀਬੀ ਧਾਰਨ ਜਿਹੜੀ ਕਰਨੀ ਹੈ, ਸਭ ਤੋਂ ਆਪਣੇ ਆਪ ਨੂੰ ਨੀਵਾਂ ਮੰਨਣਾ ਜਿਹੜਾ, ਇਹ ਬੁੱਧੀ ਦੇ ਵਿੱਚ ਖਰਚ ਲੈਣਾ ਕਰੋ ਪਰਲੋਕ ਵਾਸਤੇ।
ਹਉ ਮੈਂ ਬਿਖ ਜਾਰਹੁ।
ਜਿਹੜੀ ਹਉਮੈ ਦੇਹ ਦੀ ਤੇ ਵਿਸ਼ਿਆਂ ਦੀ ਦੇਹ ਹੈ ਜਿਹੜੀ, ਇਹਨੂੰ ਸਾੜ ਦਿਓ ਅੰਦਰੋਂ।
ਸਾਚਾ ਹਟ
ਹਉਮੈ ਜਿਹੜੀ ਇਹ ਜ਼ਹਿਰ ਦੀ ਨਹੀਂ ਆਈ, ਇਸ ਨੂੰ ਮੇਟ ਦਿਓ।
ਸਾਚਾ ਹਟ ਪੂਰਾ ਸੌਦਾ,
ਸੱਚਾ ਹੱਟ ਹੈ ਸਾਧ ਸੰਗਤ, ਪੂਰਨ ਸੌਦਾ ਮਹਾਰਾਜ ਦੇ ਨਾਮ ਦਾ।
ਵਖਰ ਨਾਮ ਵਾਪਾਰ ਹੋ।
ਵਖਰ ਲਾਭਦਾਇਕ ਨਾਮ ਆਪ ਜਪੋ ਤੇ ਹੋਰਨਾਂ ਨੂੰ ਜਪਾਓ, ਇਹ ਵਪਾਰ ਕਰਨਾ ਕਰੋ।
ਜੀਉ ਪਿੰਡ ਧਨ ਅਰਪਿਆ,
ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਪ ਦਿੱਤੀ ਹੈ, ਪਿੰਡ ਸਰੀਰ ਵੀ ਸੇਵਾ 'ਚ ਅਰਪ ਦਿੱਤਾ ਹੈ ਅਤੇ ਧਨ ਵੀ ਟਹਿਲ ਵਿੱਚ ਲਾ ਦਿੱਤਾ ਹੈ। ਜੀਵ ਪਿੰਡ
ਧਨ ਅਰਪਿਆ
ਇਹ ਜਿਨ੍ਹਾਂ ਨੇ ਸੇਵਾ 'ਚ ਲਾਇਆ ਹੈ, ਮਨ ਬਾਣੀ ਸਰੀਰ ਕਰਕੇ ਟਹਿਲੂਏ ਹੋਏ ਹੈ, ਉਹ ਇੱਜ਼ਤ ਵਾਲੇ ਹਨ ਲੋਕ ਵਿੱਚ, ਸੰਸਾਰ ਦੇ ਵਿੱਚ ਉਹ ਪ੍ਰਤਿਸ਼ਠਾ ਵਾਲੇ ਹਨ।
ਸੇਈ ਪਤਵੰਤੇ।
ਇਸ ਲੋਕ 'ਚ ਵੀ ਕਾਮ ਕ੍ਰੋਧ ਉਹਨਾਂ ਦੀ ਪ੍ਰਤਿਸ਼ਠਾ ਨਹੀਂ ਗਵਾਉਂਦੇ, ਪਰ ਲੋਕ 'ਚ ਵੀ ਜਮਦੂਤ ਉਹਨਾਂ ਦੀ ਨਿਰਾਦਰੀ ਨਹੀਂ ਕਰ ਸਕਦੇ।
ਆਪਨੜੇ ਪ੍ਰਭ ਭਾਣਿਆ,
ਜਿਹੜੇ ਆਪਣੇ ਵਾਹਿਗੁਰੂ ਜੀ ਨੂੰ ਭਾ ਗਏ ਹਨ, ਉਹ ਨਿਤਾ ਪ੍ਰਤੀ ਕੇਲ ਵਾਹਿਗੁਰੂ ਦੇ ਆਨੰਦ ਨੂੰ ਮਾਨਣਾ ਕਰਦੇ ਹਨ।
ਨਿਤ ਕੇਲ ਕਰੰਤੇ। ਦੁਰਮਤ ਮਦ ਜੋ ਪੀਵਤੇ,
ਜਿਹੜੇ ਖੋਟੀ ਮੱਤ ਵਾਲੇ ਪੁਰਖ ਹੈ, ਰਾਤ ਦਿਨ ਸ਼ਰਾਬ 'ਚ ਹੀ ਰੱਜੇ ਰਹਿੰਦੇ ਹੈ, ਪੀਤੇ ਬਿਨਾਂ ਮੰਜੇ ਤੋਂ ਨਹੀਂ ਉੱਠਦੇ, ਕੋਈ ਕਿਰਿਆ ਨਹੀਂ ਕਰ ਸਕਦੇ। ਪਹਿਲਾਂ ਸ਼ਰਾਬ ਪੀ ਲੈਣ ਤੇ ਫਿਰ ਉਹ ਮੰਜੇ ਤੋਂ ਉੱਠ ਸਕਦੇ ਹੈ। ਇਹ ਜਿਹੜੇ ਖੋਟੀ ਮੱਤ ਵਾਲੇ ਸ਼ਰਾਬ ਪੀਂਦੇ ਹੈ,
ਬਿਖਲੀ ਪਤ ਕਮਲੀ।
ਉਹ ਤਾਂ ਬੇਸਵਾ ਦੇ ਪਤੀ ਕੰਜਰ ਹੈ, ਉਹਨਾਂ ਦੀ ਬੁੱਧ ਬਹੁਤ ਕੌਲੀ ਹੈ, ਵਾਹਿਗੁਰੂ ਤੋਂ ਭੁੱਲੇ ਹੋਏ ਪੁਰਖ ਹਨ ਉਹ।
ਰਾਮ ਰਸਾਇਣ ਜੋ ਰਤੇ,
ਸੱਚੇ ਪਾਤਸ਼ਾਹ ਜੀ ਉਹ ਕਿਹੋ ਜਿਹੇ ਪੁਰਖ ਹਨ, ਫੇਰ ਪੜ੍ਹੇ ਹੋ ਤੁਕ।
ਦੁਰਮਤ ਮਦ ਜੋ ਪੀਵਤੇ,
ਜਿਹੜੀ ਦੁਰਮੱਤਾ ਰੂਪੀ ਸ਼ਰਾਬ ਨੂੰ ਪੀਂਦੇ ਹਨ, ਉਹ ਦਿਸ਼ਾ ਵਿੱਚ ਲਿਪਤ ਨਾਲ ਲਿਬੜੇ ਹੋਏ ਉਹਨਾਂ ਦੇ ਚਿੱਤ ਹੈ।
ਬਿਖਲੀ ਪਤ ਕਮਲੀ।
ਇਹ ਕਮਲੀ ਬੁੱਧੀ ਹੈ ਪਰਮਾਰਥ ਵੱਲੋਂ ਉਹਨਾਂ ਦੀ।
RAM ਰਸਾਇਣ ਜੋ ਰਤੇ,
ਜੋ ਰਾਮ ਰਸਾਂ ਸਾਰਿਆਂ ਦਾ ਘਰ ਹੈ, ਇਸ ਦੇ ਵਿੱਚ ਰੰਗੇ ਹੋਏ ਹਨ।
ਨਾਨਕ ਸੱਚ ਅਮਲੀ।
ਸੱਚੇ ਅਮਲੀ ਗੁਰੂ ਸਾਹਿਬ ਜੀ ਕਹਿੰਦੇ ਅਮਲ ਵਾਲੇ ਜੀਵਨ ਵਾਲੇ ਲਾਇਕ ਉਹ ਹਨ।
ਆਸਾ ਮਹੱਲਾ ਪੰਜਵਾ। ਉਦਮ ਕੀਆ ਕਰਾਇਆ,
ਇਹ ਸ੍ਰੀ ਅੰਮ੍ਰਿਤਸਰ ਸਾਹਿਬ ਜਦੋਂ ਰਚਿਆ ਸਤਿਗੁਰਾਂ ਨੇ, ਹਰਿਮੰਦਰ ਸਾਹਿਬ ਰਚਿਆ, ਉਸ ਵਕਤ ਵਾਹਿਗੁਰੂ ਦਾ ਸ਼ੁਕਰ ਕਰਦੇ ਹੋਏ ਸੰਗਤਾਂ ਦੇ ਤਾਂ ਹੀ ਕਹਿੰਦੇ ਹਨ,
ਉਦਮ ਕੀਆ ਕਰਾਇਆ,
ਹੇ ਸਾਧ ਸੰਗਤ ਜੀ, ਜਿਹੜਾ ਉੱਦਮ ਕੀਤਾ ਹੈ ਇਹ ਸਤਿਗੁਰੂ ਰਾਮਦਾਸ ਸਾਹਿਬ ਜੀ ਨੂੰ ਪ੍ਰੇਰ ਕੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਨੇ ਕਰਾਇਆ, ਤਾਂ ਹਰਿਮੰਦਰ ਸਾਹਿਬ ਰਚਣ ਦਾ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਰਚਣ ਦਾ ਉੱਦਮ ਕੀਤਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਣ ਦਾ ਜਗਿਆਸੂਆਂ ਨੇ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਭਾਵ ਭਗਤੀ ਦਾ ਉੱਦਮ ਕੀਤਾ ਹੈ। ਉਹ ਵੀ ਜਾਣਦੇ ਹਨ ਕਿ ਪਰਮੇਸ਼ਰ ਗੁਰੂ ਨੇ ਕਰਾਇਆ ਤਾਂ ਕੀਤਾ ਹੈ।
ਆਰੰਭ ਰਚਾਇਆ।
ਆਰੰਭ ਜਿਹੜਾ Simran ਭਜਨ ਦਾ ਜੋ ਸ਼ੁਰੂ ਕੀਤਾ ਹੈ ਸੰਗਤ ਨਾਲ ਮਿਲ ਕੇ, ਇਸ ਪ੍ਰਕਾਰ ਸੱਚੇ ਪਾਤਸ਼ਾਹ ਆਰੰਭ ਸ਼ੁਰੂ ਰਚਾਉਣਾ ਕੀਤਾ, ਸ਼ੁਰੂ ਪਹਿਲਾਂ ਕੀਤਾ ਜੋ ਅੰਮ੍ਰਿਤਸਰ ਸਾਹਿਬ ਰਚਨਾ ਅਤੇ ਰਚਾਉਣਾ ਕੀਤਾ ਹਰਿਮੰਦਰ ਸਾਹਿਬ ਵਿੱਚ। ਇਸ ਪ੍ਰਕਾਰ ਇਹ ਵੀ ਮਹਾਰਾਜ ਦਾ ਕਰਾਇਆ ਉੱਦਮ ਅਸੀਂ ਕੀਤਾ ਹੈ। ਆਰੰਭ ਜੋ ਭਗਤੀ ਦਾ ਕੀਤਾ ਹੈ, ਸਰਧਾ ਦੇ ਸਮੇਤ ਹੋ ਕੇ ਪਰਮੇਸ਼ਰ ਦਾ ਚਿੰਤਨ ਕਰਨਾ ਅਤੇ ਬਰਾਗ ਵੇਕ ਆਦਿ ਗੁਣਾਂ 'ਚ ਰਚਾਇਆ ਜਿਹੜਾ ਗੁਰਾਂ ਨੇ, ਇਹ ਵੀ ਸਤਿਗੁਰਾਂ ਦਾ ਕਰਾਇਆ ਹੋਇਆ ਕੀਤਾ ਹੈ।
ਨਾਮ ਜਪੇ ਜਪ ਜੀਵਨ,
ਪਾਤਸ਼ਾਹ ਦੇ ਨਾਮ ਨੂੰ ਅਸੀਂ ਜਪਦੇ ਹਾਂ ਅਤੇ ਗੁਰੂ ਸਾਹਿਬ ਦਾ ਜਪਾਇਆ ਹੋਇਆ ਜਪ ਜਪ ਕੇ ਆਪ ਜਪਦੇ, ਹੋਰਨਾਂ ਨੂੰ ਜਪਾ ਕੇ ਜੀਵਣਾ ਕਰਦੇ ਹਾਂ।
ਗੁਰ ਮੰਤਰ ਦ੍ਰਿੜਾਇਆ।
ਸਤਿਗੁਰੂ ਸਾਹਿਬ ਜੀ ਨੇ ਸਾਨੂੰ ਇਹ ਮੰਤਰ ਉਪਦੇਸ਼ ਦ੍ਰਿੜ ਕਰਾ ਦਿੱਤਾ ਹੈ।
ਪਾਏ ਪਰਹਿ ਸਤਿਗੁਰੂ ਕੈ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨੀ ਪੈਣਾ ਕਰੀਏ, ਜਿਨ੍ਹਾਂ ਸਤਿਗੁਰਾਂ ਨੇ ਸਾਡੇ ਭਰਮ ਦੇ ਤਾਈਂ ਮੇਟ ਦਿੱਤਾ ਹੈ ਹਿਰਦੇ ਦੇ ਅੰਦਰੋਂ।
ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ,
ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਆਪ ਦੀ
ਸੱਚ ਸਾਜ ਸਵਾਰਿਆ।
ਸੱਚਾ ਸੱਚੇ ਪਾਤਸ਼ਾਹ ਨੇ ਸਾਧਨਾ ਦਾ ਸਾਜ ਜਿਹੜਾ ਵਿਰਾਗ ਵੇਖ ਹਰ ਸਮਤੀ ਮੋਖ ਇੱਛਾ ਆਦਿਕ, ਸਰਵਣ ਮੰਨਣ ਧਿਆਸਨ ਤਤਵ ਦਾ ਸੋਧਨ ਆਦਿਕ, ਭਾਣਾ ਮੰਨਣਾ, ਹਉਮੈ ਛੱਡਣੀ, ਨਾਮ ਚ ਲਿਵ ਲਾਉਣੀ, ਇਹ ਸਾਧਨਾ ਦਾ ਸੱਚਾ ਸਾਜ ਸਵਾਰਨਾ ਕੀਤਾ ਹੈ।
ਰਹਾਉ। ਕਰ ਗਹਿ ਲੀਨੇ ਆਪਣੇ,
ਸੱਚੇ ਪਾਤਸ਼ਾਹ ਨੇ ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਣੇ ਵਿੱਚ ਲੀਨ ਕਰ ਲਿਆ।
ਸੱਚ ਹੁਕਮ ਰਜਾਈ,
ਸੱਚੇ ਪਾਤਸ਼ਾਹ ਦਾ ਜਿਹੜਾ ਹੁਕਮ ਹੈ, ਉਸ ਦੇ ਹੁਕਮ ਨੂੰ ਮੰਨ ਕਰਕੇ ਰਜਾਈ ਹੁਕਮੀ ਬੰਦੇ ਹੋ ਗਏ ਅਸੀਂ, ਹੁਕਮ ਵਿੱਚ ਚੱਲਣ ਵਾਲੇ। ਸੱਚਾ ਜੋ ਰਜਾਈ ਹੁਕਮ ਕਰਨ ਵਾਲਾ ਪਰਮੇਸ਼ਰ ਹੈ, ਉਹ ਸੱਚੇ ਦੇ ਹੁਕਮ ਨੂੰ ਜਦੋਂ ਮੰਨਿਆ ਤਾਂ ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੇ 'ਚ ਲੀਨ ਕਰ ਲਿਆ, ਮਹਾਰਾਜ ਨੇ ਆਪਣੇ ਬਣਾ ਲਿਆ।
ਜੋ ਪ੍ਰਭ ਦਿੱਤੀ ਦਾਤ,
ਜਿਹੜੀ ਭਾਵ ਭਗਤੀ ਦੀ ਦਾਤ ਪਰਮੇਸ਼ਰ ਨੇ ਦਿੱਤੀ ਹੈ, ਇਹ ਪੂਰਨ ਵਡਿਆਈ ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਰੂਪ ਹੈ, ਜਿਨ ਜਾਤਾ ਸੋ ਤਿਸ ਹੀ ਜਿਹਾ।
ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ,
ਇਹ ਭਾਈ ਸਦਾ ਰਹਿਣ ਵਾਲਾ ਜੋ ਪਰਮੇਸ਼ਰ ਉਹਦੇ ਹਮੇਸ਼ਾ ਗੁਣ ਗਾਉਣਾ ਕਰੀਏ।
ਜਪ ਨਾਮ ਮੁਰਾਰੀ।
ਪਰਮੇਸ਼ਰ ਦੇ ਨਾਮ ਨੂੰ ਬਾਣੀ ਕਰਕੇ ਵੀ ਜਪਣਾ ਕਰੀਏ।
ਨੇਮ ਨਿਬਾਹਿਓ ਸਤਿਗੁਰੂ,
ਇਹ ਜਿਹੜਾ ਨਿਯਮ ਕੀਤਾ ਸੀ ਅੰਮ੍ਰਿਤਸਰ ਸਾਹਿਬ ਰਚਣ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਰਚਣ ਦਾ, ਭਾਵ ਭਗਤੀ ਗੁਰਸਿੱਖਾਂ ਵਿੱਚ ਪ੍ਰਵਿਰਤ ਕਰਨ ਦਾ, ਇਹ ਪੂਰਾ ਨਿਯਮ ਮਹਾਰਾਜ ਜੀ ਨੇ ਸਿਰੇ ਚਾੜ੍ਹਦਾ ਨਿਭਾ ਦਿੱਤਾ ਹੈ।
ਪ੍ਰਭ ਕਿਰਪਾ ਧਾਰੀ।
ਪ੍ਰਭੂ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਨਾਮ ਧਨ ਗੁਣ ਗਾਉ,
ਹੇ ਭਾਈ ਸੱਚੇ ਪਾਤਸ਼ਾਹ ਨਾਮ ਰੂਪੀ ਧਨ ਬਖਸ਼ਿਆ ਹੈ ਅਤੇ ਗੁਣਾਂ ਨੂੰ ਗਾਉਣਾ ਕਰੋ।
ਲਾਭ ਪੂਰੈ ਗੁਰ ਦਿੱਤਾ।
ਗੁਣਾਂ ਨੂੰ ਜਿਹੜਾ ਗਾਉਣਾ ਕੀਤਾ, ਇਹ ਲਾਭ ਮੁਕਤੀ ਦਾ ਪੂਰਿਆਂ ਗੁਰਾਂ ਨੂੰ ਬਖਸ਼ ਦਿੱਤਾ ਹੈ।
ਵਣਜਾਰੇ ਸੰਤ ਨਾਨਕਾ,
ਸਤਿਗੁਰੂ ਜੀ ਸਾਹਿਬ ਜੀ ਕਹਿੰਦੇ ਹਨ, ਸੰਤ ਮਹਾਤਮਾ ਤਾਂ ਵਣਜਾਰੇ ਹਨ ਮਹਾਰਾਜ ਦੇ ਨਾਮ ਦੇ,
ਪ੍ਰਭ ਸਾਹੁ ਅਮਿੱਤਾ।
ਅਤੇ ਪ੍ਰਭੂ ਅਕਾਲ ਪੁਰਖ ਸਤਿਗੁਰੂ ਜੀ ਸ਼ਾਹੂਕਾਰ ਹੈ। ਇਹ ਰਾਸ ਦੇਣ ਵਾਲੇ ਮਿਹਨਤੀ ਤੋਂ ਰਹਿਤ, ਮਿਹਨਤ ਦਾ ਰਾਸ ਦੇਣ ਵਾਲੇ ਭਾਵ ਭਗਤੀ ਦੀ।
ਆਸਾ ਮਹੱਲਾ ਪੰਜਵਾ। ਜਾ ਕਾ ਠਾਕੁਰ ਤੁਹੀ ਪ੍ਰਭ,
ਹੇ ਮੇਰੇ ਪਰਮੇਸ਼ਰ, ਜਿਨ੍ਹਾਂ ਦਾ ਤੂੰ ਠਾਕੁਰ ਸੁਆਮੀ ਹੈ, ਉਹਨਾਂ ਦੇ ਬਹੁਤ ਉੱਤਮ ਭਾਗ ਹਨ, ਵੱਡੇ ਭਾਗਾਂ ਵਾਲੇ ਪੁਰਖੋ ਤਾਂ
ਤਾ ਕੇ ਵੱਡ ਭਾਗਾ। ਉਹ ਸੁਹੇਲਾ ਸਦ ਸੁਖੀ,
ਉਹ ਇਸ ਲੋਕ 'ਚ ਵੀ ਸੁਖੀ ਹੈ ਅਤੇ ਸਦਾ ਪਰਲੋਕ 'ਚ ਵੀ ਸੁਹੇਲਾ ਹੈ।
ਸਭ ਭਰਮ ਭਉ ਭਾਗਾ।
ਉਹਨਾਂ ਦੇ ਸਰੂਪ ਦਾ ਜਿਹੜਾ ਭਰਮ ਸੀ, ਭੈ ਸੀ ਸੱਤ ਪ੍ਰਕਾਰ ਦਾ, ਪੰਜ ਪ੍ਰਕਾਰ ਦਾ ਭਰਮ ਸੀ, ਉਹ ਸਭ ਭੱਜ ਗਿਆ, ਨਿਵਰਤ ਹੋ ਗਿਆ।
ਹਮ ਚਾਕਰ ਗੋਬਿੰਦ ਕੇ,
ਉਹ ਹੰਕਾਰ ਨਹੀਂ ਕਰਦੇ ਕਿ ਅਸੀਂ ਉਹੀ ਹਾਂ, ਉਹੀ ਰੇ ਮੈਂ ਉਹੀ ਰੇ ਕਾਨੇ ਵਾਂਗੂ। ਉਹ ਅਹੰ ਬ੍ਰਹਮਾਸਮੀ ਦਾ ਹੰਕਾਰ ਨਹੀਂ ਕਰਦੇ। ਉਹ ਕਹਿੰਦੇ ਹਨ ਚਾਕਰ ਗੋਬਿੰਦ ਕੇ, ਭਾਵ ਭਗਤੀ 'ਚ ਰਹਿੰਦੇ ਹਨ, ਬਾਣੀ ਕਰਕੇ ਦਾਸਾਂ ਦੇ ਦਾਸ ਕਹਾਉਂਦੇ ਹਨ। ਕਹਿੰਦੇ ਅਸੀਂ ਤਾਂ ਮਹਾਰਾਜ ਗੋਬਿੰਦ ਪਰਮੇਸ਼ਰ ਦੇ ਚਾਕਰ ਸੇਵਕ ਹਾਂ, ਨੌਕਰ ਹਾਂ, ਟਹਿਲੂਏ ਹਾਂ।
ਠਾਕੁਰ ਮੇਰਾ ਭਾਰਾ।
ਉਹ ਠਾਕੁਰ ਅਕਾਲ ਪੁਰਖ ਮੇਰਾ ਬੜਾ ਅਧਿਸ਼ਟਾਨ ਸਰੂਪ ਭਾਰਾ ਹੈ,
ਕਰਨ ਕਰਾਵਨ ਸਗਲ ਬਿਧ,
ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਤੇ ਕਰਾਉਣ ਵਾਲਾ ਸਭ ਤਰੀਕਿਆਂ ਨਾਲ।
ਸੋ ਸਤਿਗੁਰੂ ਹਮਾਰਾ।
ਉਹ ਸਤਿਗੁਰੂ ਨਾਨਕ ਦੇਵ ਰੂਪ ਹੈ ਸਾਡਾ ਅਕਾਲ ਪੁਰਖ।
ਰਹਾਉ। ਦੂਜਾ ਨਾਹੀ ਔਰ ਕੋ,
ਉਸ ਪਰਮੇਸ਼ਰ ਤੋਂ ਬਗੈਰ ਦੂਸਰਾ ਹੋਰ ਕੋਈ ਨਹੀਂ ਹੈ।
ਤਾ ਕਾ ਭਉ ਕਰੀਐ।
ਤਾਂ ਫਿਰ ਕਿਹਦਾ ਡਰ ਕਰਨਾ ਬਿਨਾਂ ਪਰਮੇਸ਼ਰ ਤੋਂ? ਕਿਸੇ ਦਾ ਡਰ ਕਰਨ ਦੀ ਲੋੜ ਨਹੀਂ ਹੈ। ਅਤੇ ਤਾਂ ਕਾ ਭਉ ਕਰੀਏ, ਤੁਸ ਵਾਹਿਗੁਰੂ ਦਾ ਹੀ ਭੈ ਕਰਨਾ ਚਾਹੀਦਾ ਹਿਰਦੇ ਵਿੱਚ, ਹੋਰ ਕਿਸੇ ਦਾ ਕੀ ਭੈ ਕਰਨਾ ਬਿਨਾਂ ਪਰਮੇਸ਼ਰ ਤੋਂ। ਬਿਨ ਹਰ ਭੈ ਕਾਹੇ ਕਾ ਮਾਨੇ, ਹਰ ਬਿਸਰਤ ਕਾਹੇ ਸੁਖ ਜਾਣੇ।
ਗੁਰ ਸੇਵਾ ਮਹਿਲ ਪਾਈਐ,
ਸਤਿਗੁਰੂ ਸਾਹਿਬ ਜੀ ਦੀ ਸੇਵਾ ਕਰਕੇ ਸੱਚਖੰਡ ਰੂਪੀ ਮਹੱਲ ਸਰੂਪ ਪਾਈਦਾ ਹੈ।
ਜਗ ਦੁੱਤਰ ਤਰੀਐ।
ਜਿਹੜਾ ਜਗਤ ਕਠਨ ਹੈ ਤਰਨਾ, ਇਸ ਤੋਂ ਵੀ ਤਰ ਜਾਈਦਾ, ਮੁਕਤ ਹੋ ਜਾਈਦਾ।
ਦ੍ਰਿਸ਼ਟ ਤੇਰੀ ਸੁਖ ਪਾਈਐ,
ਇਹ ਮਹਾਰਾਜ ਆਪਦੀ ਕਿਰਪਾ ਦ੍ਰਿਸ਼ਟੀ ਕਰਕੇ ਹੀ ਸਾਰੇ ਸੁਖ ਪਾਈਦੇ ਹੈ।
ਮਨ ਮਾਹਿ ਨਿਧਾਨਾ।
ਇਹ ਮਨ ਵਿੱਚ ਹੀ ਸਾਰੇ ਖਜ਼ਾਨੇ ਆਪਦੀ ਕਿਰਪਾ ਕਰਕੇ ਪ੍ਰਾਪਤ ਨੇ, ਨੌ ਨਿਧੀਆਂ 18 ਸਿੱਧੀਆਂ ਦੇ,
ਜਾ ਕਉ ਤੁਮ ਕਿਰਪਾਲ ਭਏ,
ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਆਪ ਕਿਰਪਾਲੂ ਹੋਏ ਹੋ।
ਸੇਵਕ ਸੇ ਪਰਵਾਨਾ।
ਉਹ ਆਪ ਦੇ ਸੇਵਕ ਸੇਵਾ ਕਰਕੇ ਪ੍ਰਮਾਣ ਲੀਕ ਹਨ ਲੋਕ ਪਰਲੋਕ ਤਿੰਨਾਂ ਕਾਲ ਲੋਕਾਂ 'ਚ।
ਅੰਮ੍ਰਿਤ ਰਸ ਹਰ ਕੀਰਤਨੋ,
ਫਿਰ ਹਰੀ ਆਪਦਾ ਜਿਹੜਾ Kirtan ਹੈ, ਇਹਦੇ 'ਚ ਅਮਰ ਰਸ ਕਰਨ ਵਾਲਾ, ਲਿਪਤੂ ਤੋਂ ਰਹਿਤ ਜੀਵਨ ਮੁਕਤ ਆਨੰਦ ਕਰਨ ਵਾਲਾ ਅੰਮ੍ਰਿਤ ਰਸ ਹੈ। ਗਿਆਨ ਤੇ ਨਾਮ ਦਾ ਰਸ ਹੈ ਇਸ ਵਿੱਚ।
ਕੋ ਵਿਰਲਾ ਪੀਵੈ।
ਕੋਈ ਕੋਈ ਬਿਰਲਾ ਅੰਮ੍ਰਿਤ ਰਸ Kirtan ਨੂੰ ਪੀਂਦਾ ਹੈ ਪਰਮੇਸ਼ਰ।
ਵਜਹੁ ਨਾਨਕ ਮਿਲੈ ਏਕ ਨਾਮ,
ਸਾਨੂੰ ਤਾਂ ਮਹਾਰਾਜ ਵਜੋਂ ਨਾਮ ਤਨਖਾਹ ਹੁੰਦੀ ਹੈ, ਰੋਜ਼ੀਨਾ ਹੁੰਦਾ ਹੈ। ਸਾਨੂੰ ਇੱਕ ਨਾਮ ਦਾ ਹੀ ਰੋਜ਼ੀਨਾ ਸੱਚੇ ਪਾਤਸ਼ਾਹ ਮਿਲਣਾ ਕਰੇ। ਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਰਿਗ ਜਪ ਜਪ ਜੀਵੈ।
ਹਿਰਦੇ 'ਚ ਮਹਾਰਾਜ ਜਪ ਜਪ ਕੇ ਜਿਉਂਦੇ ਹੋਈਏ, ਅਸੀਂ ਕਿਰਪਾ ਦ੍ਰਿਸ਼ਟੀ ਕਰੋ ਆਪ।